ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ ਇਸ YouTube channel ਤੇ। ਸੋ ਜਿਸ ਚੀਜ਼ ਦਾ ਬੇਸਬਰੀ ਨਾਲ ਜੋ ਸਾਰੇ ਬੱਚੇ ਤੇ ਉਹਨਾਂ ਦੇ ਮਾਪੇ ਤੇ ਉਸੇ ਪ੍ਰਕਾਰ ਹੀ ਜੋ ਸਕੂਲ ਸੰਬੰਧਿਤ ਜੋ ਇੰਤਜ਼ਾਰ ਕਰ ਰਹੇ ਸੀ ਸਮਰ ਵਕੇਸ਼ਨ ਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ, ਤਾਂ ਇਸ ਕਰਕੇ ਜਾਂ ਜੋ ਛੁੱਟੀਆਂ ਦਾ ਲਗਾਤਾਰ ਇੰਤਜ਼ਾਰ ਸੀ ਤੇ ਇਸ ਦਾ ਇਸ ਦਾ ਜੋ ਛੁੱਟੀਆਂ ਦਾ ਜੋ ਟਵੀਟ ਆ, ਜੋ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਨੇ ਜੋ ਟਵੀਟ ਕਰਕੇ ਹੁਣ ਦਿੱਤਾ ਹੈ। ਸੋ ਇਹ ਇੰਤਜ਼ਾਰ ਦੀ ਖਤਮ ਹੋਇਆ ਹੈ ਜੋ ਛੁੱਟੀਆਂ ਦਾ। ਸਿੱਖਿਆ ਮੰਤਰੀ ਪੰਜਾਬ ਜੀ ਨੇ ਟਵੀਟ ਕਰਕੇ ਜੋ ਜਾਣਕਾਰੀ ਦਿੱਤੀ ਹੈ, ਤੁਸੀਂ ਦੇਖ ਸਕਦੇ ਹੋ। In view of the heat wave in the Punjab, all government aided recognized uh, private schools in the state will uh, remain closed for summer vacations from June two ਤੋਂ ਜੂਨ ਤੀਹ twenty twenty five. ਸੋ ਦੋ ਜੂਨ ਤੋਂ ਤੀਹ ਜੂਨ ਤੱਕ ਜੋ ਗਰਮੀ ਦੀਆਂ ਛੁੱਟੀਆਂ ਨੇ, ਉਸ ਦਾ ਐਲਾਨ ਆ ਜੋ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਟਵੀਟ ਕਰਕੇ ਜੋ ਦੇ ਦਿੱਤਾ ਗਿਆ। ਸੋ ਜਿਨ੍ਹਾਂ ਨੂੰ ਵੀ ਇਹਨਾਂ ਛੁੱਟੀਆਂ ਦਾ ਬੇਸਬਰੀ ਨਾਲ ਇੰਤਜ਼ਾਰ ਸੀ, ਸੋ ਇਹ ਇਨਫੋਰਮੇਸ਼ਨ ਉਹਨਾਂ ਤੱਕ ਜ਼ਰੂਰ ਸ਼ੇਅਰ ਕਰੀ ਜਾਵੇ, ਚਾਹੇ ਬੱਚੇ ਹੋਣ, ਉਹਨਾਂ ਦੇ ਮਾਪਿਆਂ ਤੱਕ, ਕਿਉਂਕਿ ਗਰਮੀ ਕਰਕੇ ਬੱਚਿਆਂ ਦੀ ਸਿਹਤ ਨਾਲ ਜੋ ਜੋ ਖਿਲਵਾੜ ਨਹੀਂ ਕੀਤਾ ਜਾ ਸਕਦਾ। ਇਸੇ ਲਈ ਜੋ ਬੱਚੇ ਵੀ ਅਤੇ ਮਾਪੇ ਵੀ ਚਿੰਤਤ ਹੁੰਦੇ ਨੇ। ਸੋ ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਹਮੇਸ਼ਾ ਦੀ ਤਰ੍ਹਾਂ ਜੋ ਜੂਨ ਦੇ ਵਿੱਚ ਜੋ ਦੋ ਜੂਨ ਤੋਂ ਤੀਹ ਜੂਨ ਤੱਕ ਗਰਮੀ ਦੀਆਂ ਛੁੱਟੀਆਂ ਕੀਤੀਆਂ ਗਈਆਂ ਨੇ। ਸੋ ਇਹ ਫਿਲਹਾਲ ਹੁਣ ਤੱਕ ਦੀ ਵੱਡੀ ਅਪਡੇਟ ਹੈ ਸਕੂਲਾਂ ਸੰਬੰਧੀ ਅਤੇ ਛੁੱਟੀਆਂ ਸੰਬੰਧੀ। ਸੋ ਇਸ ਨੂੰ ਸ਼ੇਅਰ ਵੀ ਕਰੋ ਤਾਂ ਕਿ ਸਭ ਨੂੰ ਇਹ ਨਿਊਜ਼ ਪਤਾ ਲੱਗ ਸਕੇ। So thank you so much ਇਸ ਵੀਡੀਓ ਨੂੰ ਵੇਖਣ ਲਈ, ਤੇ ਸਕੂਲਾਂ ਸੰਬੰਧੀ ਤੇ ਮਾਰਨਿੰਗ ਸਲਾਈਡ ਸੰਬੰਧੀ ਵੀਡੀਓ ਡੇਲੀ ਅਪਡੇਟ ਇਸ ਚੈਨਲ ਤੇ ਹੋਇਆ ਰਹੇਗੀ ਹੋਇਆ ਕਰੇਗੀ, ਤਾਂ ਸੋ ਸਾਰੇ ਅਧਿਆਪਕ ਸਾਥੀ ਇਸ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰੋ। So thank you so much ਇਸ ਵੀਡੀਓ ਨੂੰ ਵੇਖਣ ਲਈ।